ਗਵਰਨਮੈਂਟ ਨੇ ਕਿਹਾ ਕਿ ਡੇਢ ਮਹੀਨੇ 'ਚ ਵੇਚ ਲਓ, ਕਿਹਾ ਨਾ, ਪਰ ਕਿਵੇਂ ਵੇਚ ਲਓ, ਕਿਹਨੂੰ ਵੇਚ ਲਓ, ਕਿੱਥੇ ਵੇਚ ਲਓ, ਕਿਵੇਂ ਉਹਦਾ ਢੇਰ ਕਿੱਥੇ ਲਾਈਏ, ਇਹ ਤੁਸੀਂ ਗੱਲਾਂ ਕਲੀਅਰ ਕਰੋ, ਇੱਥੇ ਆਏ ਹੋ ਤਾਂ।
ਦੋਸਤੋ, ਸ਼੍ਰੀ ਅਕਾਲ ਤਖ਼ਤ ਸਾਹਿਬ ਜੀ ਦੀ ਛਤਰ ਛਾਇਆ ਹੇਠ ਇਕੱਠ ਹੋਇਆ ਅੱਜ ਤੇ jathedar ਸਾਹਿਬ ਜੀ ਦੀ ਰਹਿਨੁਮਾਈ ਦੇ ਹੇਠ ਹੋਇਆ। ਜਿਹੜਾ ਇਕੱਠ ਹੋਇਆ ਉਹਦੇ ਵਿੱਚ ਬਹੁਤ ਅਲੱਗ-ਅਲੱਗ ਆਪਦੀਆਂ ਸੰਸਥਾਵਾਂ ਵੱਲੋਂ, ਵਿਅਕਤੀਆਂ ਵੱਲੋਂ ਆਪਦਾ ਇੱਕ ਵਿਚਾਰ ਸਾਂਝਾ ਕੀਤਾ ਗਿਆ, ਜਿਨ੍ਹਾਂ ਵਿੱਚੋਂ ਅਮਿਤੋਜ ਮਾਨ ਜੀ ਨੇ ਵੀ ਆਪਦੀ ਪੂਰੀ ਗੱਲਬਾਤ ਵਿੱਚ ਰੱਖੀ ਆ। ਸਿਰਫ ਇੱਕ ਮਿੰਟ ਦਾ ਟਾਈਮ ਕੱਢ ਕੇ ਵੀਡੀਓ ਨੂੰ ਧਿਆਨ ਨਾਲ ਦੇਖਿਓ। ਆਜ ਵੀਡੀਓ ਮੈਂ ਤੁਹਾਡੇ ਨਾਲ ਆਜ।
ਗੁਰੂਆਂ ਦੀ ਬਖਸ਼ੀ ਫਤਿਹ ਦੀ ਸਾਂਝ ਪਾ ਲਈਏ ਤਾਂ ਗੱਲ ਸੱਚੀ ਵੀ ਹੁੰਦੀ ਹੈ ਤੇ ਸਿਰੇ ਵੀ ਲੱਗਦੀ ਹੈ। ਸੋ ਭਰ ਕੇ ਜਵਾਬ ਦਿਓ ਜੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ, jathedar ਸਾਹਿਬ ਨੇ ਬਹੁਤ ਹੀ ਵਧੀਆ ਇਨੀਸ਼ੀਏਟਿਵ ਲਿਆ ਜਾਂ ਕਹਿ ਲਓ ਪਹਿਲ ਕਦਮੀ ਕੀਤੀ ਹੈ। ਅਗਲੀ ਗੱਲ ਇਹ ਹੈ ਕਿ ਆਪਾਂ ਆਏ ਉਹ ਲੋਕ ਆ ਜੋ ਹਰ ਜਗ੍ਹਾ ਤੇ ਜਾ ਰਹੇ ਆ, ਹਰ ਕੋਨੇ-ਕੋਨੇ 'ਚ। ਆਪਾਂ ਹੁਣੇ ਮੈਥੋਂ ਪਹਿਲਾਂ ਭਾਈ ਸਾਹਿਬ ਬੋਲ ਰਹੇ ਸੀਗੇ, ਇੱਥੇ ਬਾਹਲੀਆਂ ਲੰਮੀਆਂ ਸਕੀਮਾਂ 'ਚ ਪਵਾਂਗੇ ਤਾਂ ਕੰਮ ਨਹੀਂ ਹੋਣਾਗਾ, ਕਿਉਂਕਿ ਮੇਰੀ ਹੁਣੇ ਹਰੀਕੇ ਵੱਲੋਂ ਆਇਆ ਮੈਂ, ਜ਼ਮੀਨ ਸੁੱਕਣ ਲੱਗੀ ਤੇ ਜੇ ਜਮਾਂ ਪੱਕੀ ਹੋ ਗਈ, ਆ ਪ੍ਰਧਾਨ ਜੀ ਬੈਠੇ ਨੇ ਉੱਤੇ ਹੜ੍ਹ ਪੀੜਤ ਵਾਲੇ, ਜੇ ਜ਼ਮੀਨ ਪੱਕੀ ਹੋ ਗਈ ਕਿਰਾਏ ਵੀ ਨਹੀਂ ਲੱਗ ਪਾਉਣੇਗੇ। ਤਾਂ ਇਹ ਦਸ ਕੁ ਦਿਨ ਦੀ ਖੇਡ ਹੈ, ਸਾਨੂੰ ਉਹਦੇ ਵੱਲ ਤੁਰਨਾ ਪਊਗਾ। ਔਰ ਮੈਨੂੰ ਲੱਗਦਾ ਕੁਝ ਕੰਸਟਰਕਟਿਵ ਗੱਲ ਆਪਾਂ ਇਹ ਕਰ ਸਕਦੇ ਹਾਂ, ਕਿਉਂਕਿ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜਿਹੜਾ ਪੈਸਾ ਆਉਂਦਾ ਹੈ, ਜੋ ਵੀ ਸਾਡੀ ਸੰਗਤ ਜਾਂ ਪੰਜਾਬੀ ਵਰਲਡ ਜਾਂ ਦੁਨੀਆ ਦਾ ਕੋਈ ਵੀ ਬੰਦਾ ਭੇਜਦਾ ਹੈ, ਉਹ ਜਿਹਨੂੰ ਚਾਹੀਦਾ ਹੈ ਉਹਦੇ ਤੱਕ ਪਹੁੰਚਣਾ ਚਾਹੀਦਾ ਹੈ। ਉਹਦੇ 'ਚ ਕੋਈ ਚਾਲੀ ਪਰਸੈਂਟ, ਪੰਜਾਹ ਪਰਸੈਂਟ, ਤੀਹ ਪਰਸੈਂਟ ਘੱਟ ਨਹੀਂ ਲੱਗਣਾ ਚਾਹੀਦਾ, ਕਿਉਂਕਿ ਆਪਾਂ ਸੀਰੀਆ ਨਹੀਂ ਭੇਜ ਰਹੇ, ਆਪਾਂ ਸਾਊਦੀ ਅਰਬ ਨਹੀਂ ਭੇਜ ਰਹੇ, ਸੋਮਾਲੀਆ ਨਹੀਂ ਭੇਜ ਰਹੇ, ਅਸੀਂ ਆਪਦੇ ਪੰਜਾਬ 'ਚ ਭੇਜ ਰਹੇ ਹਾਂ। ਔਰ ਪੰਜਾਬ ਦੇ ਵਿੱਚ ਜੇ ਆਪਣੇ ਨਾਲ ਸਾਹਮਣੇ ਬੈਠੇ ਨੇ ਰਾਜ ਸਭਾ ਦੇ ਮੈਂਬਰ ਨੇ ਸਾਹਨੀ ਸਾਹਿਬ, ਸਾਡੇ ਕੋਲੇ ਇੱਕ ਸਰਕਾਰ ਦਾ ਡਾਟਾ ਹੈਗਾ, ਡਾਟਾ ਨਾ ਵੀ ਸਹੀ ਉਹਨਾਂ ਦਾ ਤਾਂ ਖੈਰ ਇੱਕ ਮਹੀਨੇ ਚ ਆਉਣਾ ਹੈ, ਆਪਾਂ ਉਹਨਾਂ ਤੋਂ ਲਿਸਟ ਲੈ ਸਕਦੇ ਹਾਂ ਜਾਂ ਆਪਾਂ ਸਾਰੇ ਗਏ ਹੋਏ ਆ ਇਲਾਕਿਆਂ 'ਚ। ਮੈਂ ਤੁਹਾਨੂੰ ਕਹਿ ਸਕਦਾ ਹਾਂ ਕਿ ਚੌਦਾਂ ਸੌ ਤੋਂ ਲੈ ਕੇ ਉੱਨੀ ਸੌ ਪਿੰਡ ਦੇ ਵਿੱਚ ਪਿੰਡ ਸਫਰ ਕਰ ਰਿਹਾ ਹੈ, ਚੌਦਾਂ ਸੌ ਤੋਂ ਲੈ ਕੇ ਉੱਨੀ ਸੌ ਤੇ ਤਿੰਨ ਲੱਖ ਤੋਂ ਲੈ ਕੇ ਪੰਜ ਲੱਖ ਏਕੜ ਤੱਕ ਲੋਕਾਂ ਦੀ ਫਸਲ ਬਰਬਾਦ ਹੋਈ ਹੈ। ਤੇ ਬਹੁਤ ਸਾਰੇ ਪਿੰਡ ਜਿਨ੍ਹਾਂ 'ਚ ਪਾਣੀ ਵੜ ਗਿਆ ਸੀ ਬਾਰਾਂ ਫੁੱਟ ਤੱਕ, ਟੋਟਲ ਬਰਬਾਦ ਹੋਏ ਨੇ। ਉਹਨਾਂ ਦੀਆਂ ਕਣਕਾਂ ਗਈਆਂ, ਉਹਨਾਂ ਦੀਆਂ ਲੱਕੜਾਂ ਗਈਆਂ, ਉਹਨਾਂ ਦਾ ਫਰਨੀਚਰ ਗਿਆ। ਇਹ ਸਾਰੀਆਂ ਗੱਲਾਂ ਨੂੰ ਜਿਵੇਂ ਬੀਬੀ ਜੀ ਨੇ ਪਹਿਲਾਂ ਬੋਲਿਆ, ਕੁਝ ਬਿਮਾਰੀਆਂ ਵੀ ਆ ਗਈਆਂ ਨੇ। ਔਰ ਮੈਂ ਤੁਹਾਨੂੰ ਇੱਕ ਗੱਲ ਜਿਹੜੀ ਗਰਾਊਂਡ ਦੇ ਲੈਵਲ ਤੇ ਹੈ, ਹਰੀਕੇ ਕੋਲੇ ਸਤਲੁਜ ਤੇ ਬਿਆਸ ਇਕੱਠੇ ਹੁੰਦੇ ਨੇ, ਤੇ ਜਿਹੜਾ ਸਤਲੁਜ ਹੈ ਜਦੋਂ ਉਹਦਾ ਰੰਗ ਅੱਡ ਆਉਂਦਾ ਹੈ ਤਾਂ ਉਹਦੇ ਵਿੱਚ ਮੱਛੀਆਂ ਮਰੀਆਂ ਹੋਈਆਂ ਨੇ ਕੈਮੀਕਲ ਕਰਕੇ।
ਔਰ ਉਹ ਮੱਛੀਆਂ ਹੁਣ ਬੇਸ਼ੁਮਾਰ ਨਜ਼ਰ ਆ ਰਹੀਆਂ ਨੇ ਔਰ ਉਹਨਾਂ ਨਾਲ ਬਿਮਾਰੀ ਹੋ ਸਕਦੀ ਹੈ। ਤਾਂ ਸਾਨੂੰ ਕਿਸੇ ਬਾਹਰਲੇ ਦੀ ਜ਼ਰੂਰਤ ਨਾ ਕਰਕੇ ਮੈਂ jathedar ਸਾਹਿਬ ਨੂੰ ਅਪੀਲ ਕਰੂੰਗਾ, ਕਿਉਂਕਿ akaltakhat ਸਾਹਿਬ ਦੀ ਸਰਵੋਤਮਤਾ ਸੀ, ਹੈ ਔਰ ਰਹੂਗੀ। ਔਰ ਮੈਂ ਇਹ ਵੀ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਰਾਜਨੀਤੀ ਤੋਂ ਪ੍ਰੇਰਿਤ ਹੋ ਕੇ ਨਹੀਂ, ਉਹ ਤੋਂ ਪਰੇ ਰੱਖਿਓ। ਜੇ ਤੁਹਾਡੀ ਛਤਰ ਛਾਇਆ ਚ ਹੋਵੇ, akaltakhat ਸਾਹਿਬ ਦੀ ਰਹਿਨੁਮਾਈ ਚ ਹੋਵੇ ਔਰ ਰਾਜਨੀਤੀ ਤੋਂ ਪਰੇ ਹਟ ਕੇ ਇੱਕ ਵੱਡੀ ਕਮੇਟੀ ਬਣੇ ਔਰ ਉਹ ਕਮੇਟੀ ਸਾਰੀਆਂ ਸੰਸਥਾਵਾਂ ਜੋ ਜੁੜੀਆਂ ਹੋਈਆਂ ਨੇ, ਜਿਨ੍ਹਾਂ ਨੂੰ ਪੈਸਾ ਆ ਰਿਹਾ ਹੈ ਔਰ ਜੋ ਗਰਾਊਂਡ ਤੇ ਕੰਮ ਕਰ ਰਹੇ ਨੇ, ਉਹਨਾਂ ਨੂੰ ਲੈ ਕੇ ਇੱਕ ਕਮੇਟੀ ਬਣਾਈ ਜਾਵੇ। ਕਮੇਟੀ ਦੇ ਥੱਲੇ ਸਬ ਕਮੇਟੀਆਂ ਹੋਣ ਔਰ ਹਰ ਇਲਾਕੇ ਦਾ, ਕਿਉਂਕਿ ਬਾਹਲੇ ਲੰਬੇ ਚੌੜੇ ਮਸਲਾ ਨਹੀਂਗਾ, ਦਰਿਆ ਦੇ ਨਾਲ ਜਿੰਨੇ ਇਲਾਕੇ ਨੇ, ਚਾਹੇ ਰਾਵੀ ਹੋਵੇ, ਬਿਆਸ ਹੋਵੇ ਜਾਂ ਸਤਲੁਜ, ਉਹਦੇ ਨੇੜੇ ਤੇੜੇ ਹੀ ਨੁਕਸਾਨ ਹੋਇਆ ਹੈ, ਬਹੁਤ ਨੁਕਸਾਨ ਹੋਇਆ। ਕਈ ਥਾਵਾਂ ਤੇ ਤਾਂ ਆ ਬੈਠੇ ਨੇ ਸੱਜਣ ਮੇਰੇ ਸਾਹਮਣੇ, ਇਹਨਾਂ ਦੇ ਪਚਵੰਜਾ ਕਿੱਲੇ, ਇਹਨਾਂ ਦਾ ਡੇਰਾ ਹੀ ਗਿਆ, ਦੋ ਟਰੈਕਟਰ ਵੀ ਰੁੜ ਗਏ। ਹਰ ਥਾਂ ਤੇ ਹੈ, ਰੋਪੜ ਵੱਲ ਚਲੇ ਜਾਓ, Amritsar ਰਾਵੀ ਵੱਲ ਚਲੇ ਜਾਓ, ਉਹਨੇ ਬਹੁਤ ਨੁਕਸਾਨ ਕੀਤਾ। ਤਾਂ ਮੇਰੀ ਇੱਕ ਬੇਨਤੀ ਹੈ ਕਿ ਡਾਟਾ ਵੀ ਇਕੱਠਾ ਕਰ ਸਕਦੇ ਹਾਂ ਆਪਾਂ ਪੰਦਰਾਂ ਦਿਨ ਦੇ ਵਿੱਚ। ਮੈਂ ਤੁਹਾਨੂੰ ਦਾਅਵੇ ਨਾਲ ਕਹਿ ਰਿਹਾ, ਮੈਂ ਤੁਹਾਨੂੰ ਪੰਦਰਾਂ ਦਿਨ ਚ ਡਾਟਾ ਦੇ ਸਕਦਾ ਸਾਰੇ ਪੰਜਾਬ ਦਾ ਕਿ ਕਿੰਨੇ ਕਿੱਲੇ ਗਏ ਆ ਐਗਜ਼ੈਕਟਲੀ, ਰਫਲੀ ਨਹੀਂ ਕਿ ਪੰਜ ਲੱਖ ਏਕੜ ਨਹੀਂ, ਜੇ ਸਾਢੇ ਚਾਰ ਲੱਖ ਏਕੜ ਹੈ ਜਾਂ ਚਾਰ ਲੱਖ ਹੈ ਜਾਂ ਤਿੰਨ ਲੱਖ ਹੈ। ਉਹ ਡਾਟਾ ਲੈ ਕੇ ਪਿੰਡਾਂ ਦੇ ਵਿੱਚ ਹਰ ਪਿੰਡ 'ਚ ਕਿੰਨਾ ਨੁਕਸਾਨ ਹੋਇਆ ਤੇ ਸਾਡੀ ਰਿਕੁਆਇਰਮੈਂਟ ਕੀ ਹੈ। ਮੈਂ ਤੁਹਾਨੂੰ ਮੋਟੇ ਲੈਵਲ ਤੇ ਆਣਾ, ਜੇ ਆਪਣੇ ਗਿੱਟੇ ਗਿੱਟੇ ਜਿੱਡੀ ਗਾਰ ਚੜੀ ਹੈ। ਹੁਣ ਇਹਨਾਂ ਨੂੰ ਮੈਂ ਸਾਹਨੀ ਸਾਹਿਬ ਨੂੰ ਕਹੂੰਗਾ ਕਲੀਅਰ ਕਰਨ ਕਿ ਇਹ ਉਹ ਰੇਤ ਹੈ ਸਾਹਨੀ ਸਾਹਿਬ ਜੋ ਵਿਕ ਸਕਦੀ ਹੈ, ਔਰ ਤੁਹਾਡੀ ਗਵਰਨਮੈਂਟ ਨੇ ਕਿਹਾ ਕਿ ਡੇਢ ਮਹੀਨੇ 'ਚ ਵੇਚ ਲਓ, ਕਿਹਾ ਨਾ, ਪਰ ਕਿਵੇਂ ਵੇਚ ਲਓ, ਕਿਹਨੂੰ ਵੇਚ ਲਓ, ਕਿੱਥੇ ਵੇਚ ਲਓ, ਕਿਵੇਂ ਉਹਦਾ ਢੇਰ ਕਿੱਥੇ ਲਾਈਏ, ਇਹ ਤੁਸੀਂ ਗੱਲਾਂ ਕਲੀਅਰ ਕਰੋ, ਇੱਥੇ ਆਏ ਹੋ ਤਾਂ। ਔਰ ਮੈਂ ਇੱਕ ਬੇਨਤੀ ਤੁਹਾਨੂੰ ਹੋਰ ਕਰੂੰਗਾ ਇਸ ਪਵਿੱਤਰ ਜਗ੍ਹਾ ਤੋਂ, ਤੁਸੀਂ ਆਪਦੇ ਮੁੱਖ ਮੰਤਰੀ ਨੂੰ ਕਹੋ ਕਿ ਬਾਕੀ ਖੱਡਾਂ ਨੇ ਜਿਹੜੀਆਂ ਰੇਤੇ ਦੀਆਂ, ਉਹਨਾਂ ਨੂੰ ਬੰਦ ਕੀਤਾ ਜਾਵੇ ਡੇਢ ਮਹੀਨੇ ਲਈ ਔਰ ਇਹ ਰੇਤ ਚੱਕੀ ਜਾਵੇ। ਉਹਦੇ ਨਾਲ ਇੱਕ ਤਾਂ ਉਹਨਾਂ ਦੀ ਕਮਾਈ ਹੋ ਜੂ, ਇੱਕ ਤਾਂ ਕਮਾਈ ਹੋ ਜੂ, ਇੱਕ ਰੇਤ ਚੱਕੀ ਜਾਊਗੀ। ਕਿਉਂਕਿ ਵੱਡਾ ਮਸਲਾ ਕੀ ਹੈ? ਮਸਲਾ ਝੋਨੇ ਦਾ ਨਹੀਂ, ਝੋਨਾ ਤਾਂ ਗਿਆ ਔਰ ਵੀਹ ਵੀਹ ਹਜ਼ਾਰ ਲੱਗ ਵੀ ਗਿਆ ਸੀ, ਪਰ ਮਸਲਾ ਇਹ ਹੈ ਕਿ ਕਣਕ ਦੀ ਬਿਜਾਈ ਹੋ ਜੂਗੀ। ਕਣਕ ਲਈ ਕੀ ਚਾਹੀਦਾ? ਸਭ ਤੋਂ ਪਹਿਲਾਂ ਡੀਜ਼ਲ, ਜਿਹਦੇ ਨਾਲ ਕਿਰਾਏ ਲੱਗ ਸਕਣ, ਟਰੈਕਟਰ ਹੈਗੇ ਸਾਡੇ ਬੰਦਿਆਂ ਕੋਲੇ। ਡੀਜ਼ਲ ਤੋਂ ਬਾਅਦ ਕੀ ਚਾਹੀਦਾ? ਬੀ, ਰੇਹ। ਤੇ ਉਹ ਘਰ ਜਿਹੜੇ ਜਮਾ ਟੁੱਟ ਗਏ ਨੇ, ਜਿਵੇਂ ਇੱਧਰ ਹੀ Amritsar ਸਾਹਿਬ ਦੇ ਕੋਲੇ ਘੋਨੇ ਵਾਲਾ ਪਿੰਡ ਹੈ, ਪੂਰੀ ਕੋਠੀ ਗਈ ਵਿਚਾਰਿਆਂ ਦੀ, ਔਰ ਹਰ ਪਿੰਡ ਦੇ ਘਰ 'ਚ ਬਾਰਾਂ ਬਾਰਾਂ ਫੁੱਟ ਪਾਣੀ ਹੈ। ਸੋ ਇਹਨਾਂ ਗੱਲਾਂ ਨੂੰ ਵੀ ਪ੍ਰੈਕਟੀਕਲ ਕਿ ਆਪਾਂ ਸਰਕਾਰ ਨੂੰ, ਕਿਉਂਕਿ ਉਹਨਾਂ ਦੇ ਨੁਮਾਇੰਦੇ ਬੈਠੇ ਨੇ, ਐ ਹੀ ਸ਼੍ਰੋਮਣੀ ਕਮੇਟੀ ਦੇ ਨੁਮਾਇੰਦੇ ਬੈਠੇ ਨੇ, ਜਿਨ੍ਹਾਂ ਕੋਲੇ ਇੱਕ ਫੌਜ ਵਾਂਗੂ ਕਰਮਚਾਰੀ ਹੈਗੇ ਨੇ, ਆਪਾਂ ਇਹਨਾਂ ਦੀ ਮਦਦ ਲਈਏ, ਪਰ ਇਹ ਰਵੇ ਨਿਰਪੱਖ ਮਾਮਲਾ, ਇਹ ਨਾ ਤਾਂ ਸਰਕਾਰ ਥੱਲੇ ਹੋਵੇ ਨਾ ਸ਼੍ਰੋਮਣੀ ਕਮੇਟੀ ਥੱਲੇ, jathedar ਸਾਹਿਬ ਦੀ ਰਹਿਨੁਮਾਈ 'ਚ, akaltakhat ਸਾਹਿਬ ਦੀ ਛਤਰ ਛਾਇਆ 'ਚ ਇੱਕ ਵੱਡੀ ਕਮੇਟੀ ਬਣੇ, ਸਭ ਕਮੇਟੀਆਂ ਬਣਨ ਤੇ ਸਾਰਾ ਪੈਸਾ ਉਹਦੇ ਲਈ ਵੀ ਆਪਾਂ ਰਾਏ ਲਈਏ ਕਿ ਕੀ ਇਹ ਰਿਜ਼ਰਵ ਬੈਂਕ ਤੋਂ ਮਨਜ਼ੂਰੀ ਲੈ ਕੇ ਬਾਹਰਲਾ ਪੈਸਾ ਮੰਗਾਇਆ ਜਾਊਗਾ ਜਾਂ ਉਹ ਲੋਕ ਜੋ ਬਾਹਰ ਬੈਠੇ ਨੇ ਆਪਦੇ ਰਿਸ਼ਤੇਦਾਰਾਂ ਨੂੰ, ਯਾਰਾਂ ਮਿੱਤਰਾਂ ਨੂੰ ਭੇਜਣਗੇ ਤੇ ਉਹ ਪੈਸਾ ਆਪਣੇ ਕੋਲੇ ਇੰਡੀਅਨ ਰੁਪੀ ਚ ਆਊਗਾ। ਇਹ ਸਾਰੀਆਂ ਗੱਲਾਂ, ਮੇਰੀ ਹੱਥ ਜੋੜ ਬੇਨਤੀ ਹੈ, ਇਹਨਾਂ ਨੂੰ ਵਿਚਾਰਿਆ ਜਾਵੇ। ਬਹੁਤ ਵੱਡਾ ਸੰਕਟ ਹੈ ਔਰ ਦਸ ਦਿਨ ਤੋਂ ਬਾਅਦ ਜੇ ਆਪਾਂ ਮਦਦ ਨਾ ਕਰ ਪਾਏ ਤਾਂ ਬਾਕੀ ਗੱਲਾਂ ਬੇਮਾਨੀ ਹੋਣਗੀਆਂ, ਉਹਨਾਂ ਦਾ ਧਰਤੀ ਤੇ ਕੋਈ ਫਾਇਦਾ ਨਹੀਂ ਹੋਊਗਾ। ਵਾਹਿਗੁਰੂ।
ਦੋਸਤੋ, ਗੱਲਬਾਤ ਸਾਰੀ ਤੁਸੀਂ ਸੁਣ ਲਈ ਆ, ਬਾਕੀ ਤੁਸੀਂ ਵੱਡੇ ਹੋ, ਸਿਆਣੇ ਹੋ, ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਬਹੁਤ ਵਧੀਆ ਕੰਮ ਹੋਇਆ ਇਹ, ਜਿਹੜੇ ਹਿਸਾਬ ਨਾਲ jathedar ਸਾਹਿਬ ਜੀ ਨੇ ਬਹੁਤ ਵਧੀਆ ਢੰਗ ਨਾਲ ਇਕੱਠ ਜਿਹੜਾ ਕਰਵਾਇਆ ਨਾ, ਤਾਂ ਵਿਚਾਰਾਂ ਹੋਈਆਂ, ਤਾਂ ਉਹਦਾ ਜਿਹੜਾ ਨਿਚੋੜ ਆ ਉਹ ਆਪਾਂ ਨੂੰ ਥੋੜੇ ਦਿਨਾਂ ਦੇ ਵਿੱਚ ਹੀ ਦੇਖਣ ਨੂੰ ਮਿਲੂਗਾ। ਤੇ ਅਰਦਾਸ ਜ਼ਰੂਰ ਕਰਿਓ ਉਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ, ਹੜ੍ਹ ਪ੍ਰਭਾਵਿਤ ਪਰਿਵਾਰਾਂ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸ਼ੇਅਰ ਕਰ ਦਿਓ ਵੀਰੇ ਵੀਡੀਓ ਨੂੰ, ਜਾਣਕਾਰੀ ਸਾਂਝੀ ਕਰਨੀ ਬਹੁਤ ਜ਼ਰੂਰੀ ਆ। ਧੰਨਵਾਦ ਜੀ।